ਘਾਟ ਹੈ, ਕਈ ਪ੍ਰਕਾਰ ਦੀਆਂ ਆਪਾਂ ਮੰਗਾਂ ਰੱਖਦੇ ਹਾਂ। ਚੰਡੀ ਦੀ ਵਾਰ ਸਾਰੀ ਪੜ੍ਹਨੀ ਸਾਰਿਆਂ ਲਈ ਸੌਖੀ ਨਹੀਂ ਹੈ, ਮਰਿਆਦਾ ਦੀ ਲੋੜ ਹੁੰਦੀ ਹੈ। ਤੇ ਫਿਰ ਵੀਰ ਰਸ ਵੀ ਹੈ, ਕਈ ਬੇਟਾਈਮਾਂ ਵੀ ਪੜ੍ਹ ਲੈਂਦੇ ਨੇ, ਦੁਪਹਿਰੇ ਪੜ੍ਹ ਲਈ ਕਈਆਂ ਨੇ। ਕੋਈ ਮਹਾਂਪੁਰਖਾਂ ਨੂੰ ਅਸੀਂ ਪੁੱਛਿਆ ਵੀ ਹੁਣ ਇਸ ਤਰ੍ਹਾਂ ਤਾਂ ਕੋਈ ਪੜ੍ਹ ਹੀ ਨਹੀਂ ਸਕੇਗਾ ਫਿਰ ਚੰਡੀ ਦੀ ਵਾਰ। ਮਹਾਂਪੁਰਖ ਕਹਿੰਦੇ ਪੁਰਾਤਨ ਸਿੰਘਾਂ ਤੋਂ ਤਜਰਬੇ ਦੀ ਗੱਲ ਦੱਸਦੇ ਆ। ਇੱਕ ਤਾਂ ਜਿਹੜੀ ਪਹਿਲੀ ਪੌੜੀ ਹੈ ਸ੍ਰੀ ਭਗਵਤੀ ਜੀ ਸਾਹਿਬ ਵਾਲੀ, ਇੱਕ ਜਿਹੜੀ ਦੂਜੀ ਪੌੜੀ ਹੈ ਖੰਡਾ ਪ੍ਰਿਥਮੈ ਸਾਜ ਕੈ ਸਭ ਸੰਸਾਰ ਉਪਾਇਆ। ਇਹ ਦੋਨੋਂ ਪੌੜੀਆਂ ਕੱਲੀਆਂ ਦਾ ਪਾਠ ਕਰੀ ਜਾਓ ਨਾ, ਬਹੁਤ ਕਿਰਪਾ ਹੁੰਦੀ ਮਹਾਰਾਜ ਦੀ, ਫਿਰ ਵੀ ਬਹੁਤ ਕਾਰਜ ਰਾਸ ਆਉਂਦੇ ਨੇ। ਜੇ ਨਹੀਂ, ਜੇ ਮੰਨ ਲਓ ਕੋਈ ਕਹਿੰਦਾ ਮੈਂ ਬਿਲਕੁਲ ਹੀ ਅਨਪੜ੍ਹ ਹਾਂ, ਜਾਂ ਅੱਜ ਜਿਵੇਂ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ, ਤਾਂ ਕਹਿੰਦੇ ਦੇਗ ਬਣਾ ਕੇ ਤੇਗ ਬਹਾਦਰ ਸਿਮਰੀਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਫਿਰ ਇਹਦਾ ਹੀ ਅਭਿਆਸ ਕਰੀ ਜਾਓ। ਸਾਧ ਸੰਗਤ, ਮੈਂ ਇਹ ਪ੍ਰੈਕਟੀਕਲੀ ਚੀਜ਼ਾਂ ਦੱਸਦਾ ਤੁਹਾਨੂੰ। ਕਿਉਂ ਜੇ ਹੁਣ ਮੈਂ ਕਹਿਤਾ, ਤੁਸੀਂ ਸੁਣ ਲਿਆ ਤੇ ਤੁਸੀਂ ਘਰ ਚਲੇ ਗਏ, ਮੈਂ ਵੀ ਚਲਿਆ ਗਿਆ, ਕੀਤਾ ਤੁਸੀਂ ਹੈ ਨਹੀਂ, ਪਰ ਸ਼ੰਕਾ ਕਰ ਲਵੋ ਵੀ ਇਹ ਕਿਵੇਂ ਹੋ ਸਕਦਾ, ਇਹ ਕਿਵੇਂ ਹੋ ਸਕਦਾ। ਸ਼ੰਕਾ ਫਿਰ ਸ਼ੰਕਾ ਹੀ ਰਹਿੰਦਾ। ਸ੍ਰੀ ਅੰਮ੍ਰਿਤਸਰ ਸਾਹਿਬ ਇਸ ਵਕਤ ਵੀ ਇੱਕ ਸਿੰਘ ਆ, ਉਹਦੀ ਕਾਫੀ ਵੱਡੀ ਦੁਕਾਨ ਆ ਉੱਥੇ। ਕੰਮਕਾਰ ਥੋੜ੍ਹਾ ਜਿਹਾ ਢਿੱਲਾ ਮੱਠਾ ਜਿਹਾ ਪੈ ਗਿਆ। ਕਹਿੰਦੇ ਕੋਈ ਸੌਖਾ ਜਿਹਾ ਤਰੀਕਾ ਹੋਵੇ ਜਿਹੜਾ ਬੈਠੇ ਦੁਕਾਨ ਤੇ ਵੀ ਪੜ੍ਹੀ ਜਾਈਏ। ਮੈਂ ਕਿਹਾ ਸਵਾ ਲੱਖ ਪਾਠ ਆ ਪੰਕਤੀ ਦਾ ਕਰ ਦੋ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਉਹ ਕਹਿੰਦਾ ਮੈਂ ਤਾਂ ਦਸ ਲੱਖ ਕਰ ਲਿਆ ਹੁਣ ਤੱਕ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਕੰਮ ਹੀ ਬੜਾ ਵਧੀਆ ਚੱਲ ਪਿਆ, ਮਹਾਰਾਜ ਦੀ ਕਿਰਪਾ ਹਰ ਕਾਰਜ ਵਿੱਚ ਹੀ ਚੜ੍ਹਦੀ ਕਲਾ ਹੋ ਰਹੀ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਇੱਕ ਇੱਕ ਅੱਖਰ ਗੁਰਬਾਣੀ ਦਾ ਜਿਹੜਾ ਗੁਰੂ ਸਾਹਿਬ ਨੇ ਬਖਸ਼ਿਆ, ਹਰ ਅੱਖਰ ਦੇ ਵਿੱਚ ਪ੍ਰਕਾਸ਼ ਹੈ, ਪਾਵਰ ਹੈ, ਤਾਕਤ ਹੈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਪਰਖ ਲੈਣ ਵੇਲੇ ਇਹ ਜੋ ਬਚਨ ਕੀਤੇ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਮਹਾਰਾਜ ਜੀ ਨੂੰ। ਇਸ ਤਰ੍ਹਾਂ ਸਾਧ ਸੰਗਤ ਸਤਿਗੁਰੂ ਮਹਾਰਾਜ ਜੀ ਹੌਲੀ ਹੌਲੀ ਬਾਬਾ ਬਕਾਲਾ ਸਾਹਿਬ ਜਦੋਂ ਆ ਕੇ ਰਹੇ, ਮਾਤਾ ਨਾਨਕੀ ਜੀ ਨਾਲ ਰਹੇ, ਮਾਤਾ ਗੁਜਰੀ ਜੀ ਵੀ। ਉਹ ਸਾਧ ਸੰਗਤ ਉਸ ਵਕਤ ਆਪ ਜੀ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਤੱਕ ਭੋਰਾ ਸਾਹਿਬ ਦੇ ਵਿੱਚ ਬਹੁਤ, ਦੇਖੋ ਇੱਕ ਤਾਂ ਹੁੰਦਾ ਵੀ ਭੋਰਾ ਸਾਹਿਬ ਬਣਾਇਆ ਹੋਇਆ ਦੋ ਘੰਟੇ ਬਹਿ ਕੇ ਬਾਹਰ ਨਿਕਲਿਆ। ਮਹਾਰਾਜ ਜੀ ਸਿਰਫ ਭੋਰਾ ਸਾਹਿਬ ਤੋਂ ਬਾਹਰ ਆਉਂਦੇ ਸੀ ਜਦੋਂ ਕਿਰਿਆ ਕਰਨੀ ਹੁੰਦੀ ਸੀ।
ਕੋਈ ਕਿਰਿਆ ਕਰਨੀ ਹੈ ਸਰੀਰ ਦੀ, ਇਸ਼ਨਾਨ ਕਰਨਾ, ਬਾ ਇਹ ਲਾ ਲਓ ਚੌਵੀ ਘੰਟਿਆਂ ਵਿੱਚੋਂ ਇੱਕ ਘੰਟਾ ਕੁ ਬਸ ਬਾਹਰ ਰਹਿੰਦੇ ਸੀ। ਸਤਿਗੁਰੂ ਮਹਾਰਾਜ ਸਮਾਧੀਆਂ ਵਿੱਚ ਲਿਵਲੀਨ ਰਹਿੰਦੇ ਸੀ, ਹਰ ਵਕਤ ਅਕਾਲ ਪੁਰਖ ਦੇ ਆਪਣੇ ਨਿੱਜ ਸਰੂਪ ਦੇ ਵਿੱਚ ਧਿਆਨ ਧਰ ਕੇ ਬੈਠੇ ਰਹਿਣਾ। ਔਰ ਇਹ ਵੀ ਗੱਲ ਹੋਈ ਜਦੋਂ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਬਚਨ ਕੀਤਾ, ਬਾਬਾ ਬਸੈ ਬੀਚ ਬਕਾਲੇ, ਬਨ ਗੁਰ ਸੰਗਤ ਆਪ ਸੰਭਾਲੇ। ਸਾਰੇ ਸੋਢੀ ਜਿਹੜੇ ਬਾਈ ਮੰਜੀਆਂ ਲਾ ਕੇ ਸ੍ਰੀ ਬਾਬਾ ਬਕਾਲਾ ਸਾਹਿਬ ਵਿਖੇ ਜੇ ਬੈਠ ਗਏ। ਹੁਣ ਲੋਕਾਂ ਨੂੰ ਕਹਿਣ ਇਹ ਗੁਰੂ ਸਾਹਿਬ ਇਹ ਆ, ਇਹ ਸੋਢੀ ਨੇ, ਟੇਕੋ ਜੀ ਮੱਥਾ, ਇਹ ਸੋਢੀ ਨੇ, ਟੇਕੋ ਜੀ ਮੱਥਾ। ਬਾਈ ਮੰਜੀਆਂ ਲਾ ਕੇ ਮੱਥਾ ਟਿਕਾਉਣ ਵਾਲੇ ਸੋਢੀ ਬੈਠੇ ਨੇ। ਕਿਸੇ ਨੂੰ ਸਿਰੋਪਾ ਵਧੀਆ ਦਿੱਤਾ ਜਾ ਰਿਹਾ, ਜਿਹਨੇ ਬਹੁਤੇ ਭੇਟਾ ਦਿੱਤੀ ਹੈ, ਧੀਰਮਲ ਹੁਣੀ ਸਾਰੇ ਬੈਠੇ ਨੇ। ਸੋ ਮੱਖਣ ਸ਼ਾਹ ਜੀ ਲਵਾਣਾ, ਜਿਨ੍ਹਾਂ ਦਾ ਜਹਾਜ਼ ਨੌਵੇਂ ਪਾਤਸ਼ਾਹ ਨੇ ਬੰਨੇ ਲਾਇਆ, ਜਦੋਂ ਜਹਾਜ਼ ਸੂਰਜ ਪ੍ਰਕਾਸ਼ ਵਿੱਚ ਆਉਂਦਾ, ਜਦੋਂ ਜਹਾਜ਼ ਜਾ ਰਿਹਾ ਸੀ ਰਸਤੇ ਵਿੱਚ ਇੱਕ ਕਈ ਵਾਰ ਟਾਪੂ ਜੇ ਛੋਟੇ ਛੋਟੇ ਆ ਜਾਂਦੇ, ਉਹ ਕਾਫੀ ਰੇਤਾ ਸੀ, ਉਹ ਰੇਤੇ ਵਿੱਚ ਧੱਸ ਗਿਆ ਸੀ ਜਾ ਕੇ ਜਹਾਜ਼। ਉੱਥੇ ਇਦਾਂ ਲਿਖਿਆ, ਬੜੇ ਜ਼ੋਰ ਲਾਏ, ਯਤਨ ਕੀਤੇ, ਸਵੇਰੇ ਫਿਰ ਇਸ਼ਨਾਨ ਕਰਕੇ ਉੱਥੇ ਹੀ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ ਕਿ ਜੋ ਵੀ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਮੇਰੀ ਮਦਦ ਕਰੋ, ਮੈਂ ਪੰਜ ਸੌ ਇੱਕ ਮੋਹਰ ਭੇਟਾ ਕਰਾਂਗਾ। ਸਾਧ ਸੰਗਤ ਅਰਦਾਸ ਕੀਤੀ, ਨੌਵੇਂ ਪਾਤਸ਼ਾਹ ਨੇ ਅਰਦਾਸ ਇੱਥੇ ਹੀ ਸੁਣੀ ਅਤੇ ਮਹਾਰਾਜ ਜੀ ਨੇ ਜਦੋਂ ਫਿਰ ਕਿਰਪਾ ਕੀਤੀ, ਪ੍ਰੇਰਣਾ ਦੇ ਦਿੱਤੀ, ਕਹਿੰਦੇ ਹੁਣ ਜ਼ੋਰ ਲਾ ਕੇ ਦੇਖੋ। ਪਹਿਲਾਂ ਵੀ ਬੜਾ ਜ਼ੋਰ ਲਾਇਆ ਪਰ ਉਹ ਜਹਾਜ਼ ਨਿਕਲਿਆ ਨਹੀਂ ਸੀ ਬਾਹਰ। ਫਿਰ ਬਾਅਦ ਵਿੱਚ ਉਹ ਜਹਾਜ਼ ਸਤਿਗੁਰਾਂ ਨੇ ਮਿਹਰ ਕਰਕੇ ਕੱਢਤਾ। ਫਿਰ ਗੁਰਾਂ ਨੇ ਇਹ ਕਿਰਪਾ ਕੀਤੀ, ਜਦੋਂ ਇਹਨਾਂ ਨੇ ਬਾਈ ਗੁਰੂਆਂ ਨੂੰ ਦੋ ਦੋ ਮੋਹਰਾਂ ਮੱਥਾ ਟੇਕੀਆਂ, ਕਹਿੰਦੇ ਤੁਰਨ ਲੱਗਿਆਂ ਵੀ ਹੋਰ ਵੀ ਕੋਈ ਹੈ? ਕਹਿੰਦੇ ਲੋਕ ਪੁੱਠਾ ਜਿਹਾ ਨਾਂ ਲੈਂਦੇ ਸੀ ਮਹਾਰਾਜ ਦਾ, ਮਸਤਾਨਾ ਹੀ ਦੱਸਦੇ ਹੁੰਦੇ ਸੀਗੇ, ਕਿਉਂਕਿ ਮਹਾਰਾਜ ਤਾਂ ਜੁੜੇ ਰਹੇ ਨੇ ਆਪਣੇ ਵਿੱਚ ਵੀ। ਜੇ ਕਿਸੇ ਦੀ ਬਿਰਤੀ ਬਣ ਜੇ, ਲੋਕ ਇਹ ਸਮਝਦੇ ਮਸਤਾਨਾ, ਪਰ ਉਹ ਨਾਮ ਦੇ ਰੰਗੀਆਂ ਹੋਈਆਂ ਰੂਹਾਂ ਦੇ ਸੰਸਾਰੀ ਕਾਰ ਵਿਹਾਰ ਖਤਮ ਜੇ ਹੋ ਜਾਂਦੇ ਨੇ। ਕੱਪੜਿਆਂ ਦਾ ਕੋਈ ਜ਼ਿਆਦਾ ਖਿਆਲ ਨਹੀਂ, ਖਾਣ ਦਾ ਖਿਆਲ ਨਹੀਂ, ਕਿਉਂਕਿ ਜਿਹੜੇ ਬੰਦੇ ਸਰੀਰਕ ਤੌਰ ਤੇ ਜਿਉਂਦੇ ਨੇ ਉਹ ਸਰੀਰ ਨੂੰ ਹੀ ਸਾਬਣ, ਤੇਲ, ਖੁਸ਼ਬੂਆਂ ਮਲ ਮਲ ਕੇ, ਅੱਛੀਆਂ ਚੀਜ਼ਾਂ ਲਾ ਲਾ ਕੇ ਸਰੀਰ ਨੂੰ ਹੀ ਸਜਾਉਂਦੇ ਰਹਿੰਦੇ ਨੇ। ਜਿਨ੍ਹਾਂ ਨੇ ਆਤਮਾ ਨੂੰ ਤਰੱਕੀ ਦੇਣੀ ਹੈ, ਆਤਮਿਕ ਤਰੱਕੀ ਵਾਲੇ ਕਦੇ ਸਰੀਰ ਵੱਲ ਬਹੁਤਾ ਧਿਆਨ ਨਹੀਂ ਦਿੰਦੇ। ਬਸ ਇਸ਼ਨਾਨ ਕਰ ਲਿਆ, ਜਿਹੇ ਜਿਹੇ ਕੱਪੜੇ ਮਿਲ ਗਏ ਤੇ ਆਪਾਂ ਨੂੰ ਮਿਲ ਜਾਣ, ਮੇਰੀ ਪ੍ਰੈਸ ਨਹੀਂ ਹੋਈ, ਇਹ ਕਰੀਜ ਖਰਾਬ ਹੋ ਗਈ ਹੈ, ਜੱਚ ਜੁੱਚ ਕੇ ਰਹਿਣਾ, ਚੰਗੀ ਤਰ੍ਹਾਂ ਖੁਸ਼ਬੂਆਂ ਲਾ ਕੇ ਰਹਿਣਾ। ਮਹਾਰਾਜ ਸੱਚੇ ਪਾਤਸ਼ਾਹ ਇੱਧਰ ਘੱਟ ਧਿਆਨ ਨੇ। ਹੁਣ ਵੀ ਕਈ ਮਹਾਂਪੁਰਖ ਬ੍ਰਹਮ ਗਿਆਨੀਆਂ ਦੇ ਦਰਸ਼ਨ ਅਸੀਂ ਕੀਤੇ ਆ, ਬਹੁਤ ਸਾਦਾ ਲਿਬਾਸ, ਔਰ ਜ਼ਿਆਦਾ ਆਤਮਿਕ ਧਿਆਨ ਵਿੱਚ ਲੀਨ ਰਹਿਣਾ। ਮਹਾਰਾਜ ਜੀ ਹਮੇਸ਼ਾ ਆਤਮਿਕ ਧਿਆਨ ਵਿੱਚ ਲੀਨ ਰਹਿੰਦੇ। ਜਦੋਂ ਕਹਿਣ ਲੱਗੇ ਵੀ ਉੱਥੇ ਵੀ ਇੱਕ ਰਹਿੰਦੇ ਨੇ ਸੋਢੀ ਮਸਤਾਨੇ ਨੇ, ਪਰ ਉਹ ਠੀਕ ਹੀ ਹੈ ਬਸ। ਕਹਿੰਦੇ ਚਲੋ ਆਪਣਾ ਕੀ ਜਾਂਦਾ, ਆਪਾਂ ਇੱਕ ਵਾਰ ਮੱਥਾ ਟੇਕੀਏ। ਜਦੋਂ ਦੋ ਮੋਹਰਾਂ ਰੱਖੀਆਂ, ਮਹਾਰਾਜ ਨੇਤਰ ਖੋਲ ਕੇ ਮੁਸਕਰਾਏ, ਭਾਈ ਬਸ ਦੋ ਹੀ, ਸਾਡਾ ਤਾਂ ਆਹ ਦੇਖੋ ਮੋਢਾ ਦਿਖਾਇਆ ਆਪਣਾ, ਛਿੱਲਿਆ ਗਿਆ ਮੋਢਾ, ਜ਼ੋਰ ਲਾਇਆ ਪੂਰਾ ਅਸੀਂ। ਪੰਜ ਸੌ ਇੱਕ ਸੁੱਖੀ ਸੀ ਭਾਈ, ਪੰਜ ਸੌ ਇੱਕ ਰੱਖਣੀ ਚਾਹੀਦੀ, ਗੁਰੂ ਨਾਨਕ ਦੀ ਗੱਦੀ ਹੈ ਇਹ। ਫੇਰ ਮੱਖਣ ਸ਼ਾਹ ਲਵਾਣਾ ਜੀ ਨੇ ਛੱਤ ਤੇ ਚੜ੍ਹ ਕੇ ਰੌਲਾ ਪਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਰੌਲਾ ਪੈ ਗਿਆ ਵੀ ਗੁਰੂ ਸਾਹਿਬ ਆ ਨੇ, ਉਹ ਤਾਂ ਪਖੰਡੀ ਬੈਠੇ ਆ ਬਾਹਰ। ਤਾਂ ਬਹੁਤ ਸ਼ਰਧਾ ਦੇ ਨਾਲ ਫਿਰ ਸ਼ਰਧਾ ਧਾਰਨ ਕੀਤੀ ਔਰ ਸੇਵਾ ਕੀਤੀ। ਸਾਖੀ ਤਾਂ ਬਹੁਤ ਲੰਮੀਆਂ ਉਹਨਾਂ ਦੀਆਂ। ਇੱਥੋਂ ਹੌਲੇ ਹੌਲੇ ਧੀਰ ਮੱਲ ਉਹਨਾਂ ਨੇ ਜਦੋਂ ਗੋਲੀ ਚਲਵਾ ਤੇ ਸ਼ੀਹਾ ਮਸੰਦ ਦੇ ਰਾਹੀਂ, ਸ਼ੀਹੇ ਮਸੰਦ ਨੇ ਨੌਵੇਂ ਪਾਤਸ਼ਾਹ ਤੇ ਕਿਰਿਆ ਕਰਨ ਜਾਂਦਿਆਂ ਸੀ ਜਦੋਂ ਗੋਲੀ ਚਲਵਾਈ, ਦਸਤਾਰ ਨੂੰ ਥੋੜਾ ਜਿਹਾ ਚੀਰ ਕੇ ਕੰਨ ਦੇ ਕੋਲੋਂ ਗੋਲੀ ਲੰਘੀ। ਸਤਿਗੁਰੂ ਜੀ ਕਹਿਣ ਲੱਗੇ, ਭਲੇ ਧੀਰ ਮੱਲਾ, ਭਲੇ ਧੀਰ ਮੱਲਾ, ਭਲੇ ਧੀਰ ਮੱਲਾ। ਚੰਗਾ ਬਈ, ਜੋ ਕੀਤਾ ਵਾਹ ਭਲਾ ਹੈ ਸਭ। ਮਹਾਰਾਜ ਕਹਿੰਦੇ ਚਲੋ ਹੁਣ ਆਪਾਂ ਇੱਥੇ ਨਹੀਂ ਰਹਿਣਾ। ਇੱਕ ਵਾਰ ਇਹ ਸਾਰਾ ਕੁਝ ਲੁੱਟ ਕੇ ਵੀ ਲੈ ਗਏ ਸੀ ਆ ਕੇ। ਤਾਂ ਉਸ ਵਕਤ ਮੱਖਣ ਸ਼ਾਹ ਲਵਾਣਾ ਜੀ ਸਾਰਾ ਕੁਝ ਲੁੱਟ ਕੇ ਲਿਆਏ। ਮਹਾਰਾਜ ਜੀ ਕਹਿੰਦੇ ਇਹ ਆਪਾਂ ਕੂੜ ਕਬਾੜ ਕੀ ਕਰਨਾ, ਛੱਡੋ ਪਰੇ, ਦਿਓ ਉਹਨਾਂ ਨੂੰ। ਕਹਿੰਦੇ ਜੀ ਸਰੂਪ ਤਾਂ ਰੱਖ ਲਈਏ ਮਹਾਰਾਜ ਦਾ, ਸਰੂਪ ਰੱਖ ਤਾਂ ਲਿਆ ਆਪਣੇ ਕੋਲ, ਪਰ ਜਾਂਦੇ ਜਾਂਦੇ ਮਹਾਰਾਜ ਕਹਿੰਦੇ ਆਪਾਂ ਤਾਂ ਹੁਣ ਚੱਲਦੇ ਨਵਾਂ ਨਗਰ ਵਸਾਉਣੇ ਆ। ਜਾਂਦੇ ਜਾਂਦੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਿਰ ਬਿਆਸ ਦਰਿਆ ਦੇ ਵਿੱਚ ਅਮਾਨਤ ਰੱਖ ਗਏ ਵੀ ਉਹ ਲੈਣ ਆਉਣਗੇ, ਤੁਸੀਂ ਉਹਨਾਂ ਨੂੰ ਦੇ ਦਿਓ। ਹੁਣ ਇਹਨਾਂ ਗੱਲਾਂ ਤੇ ਯਕੀਨ ਕਰਨਾ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤਾਂ ਉਸ ਵਕਤ ਜਿਵੇਂ ਲੋਕ ਕਹਿੰਦੇ ਨੇ ਵੀ ਨੌ ਵੀ ਪਹਿਲੇ ਪਾਤਸ਼ਾਹ ਬੇਈ ਨਦੀ 'ਚ ਪ੍ਰਵੇਸ਼ ਨਹੀਂ ਹੋਏ, ਵੀ ਇੱਧਰੋਂ ਵੜ ਕੇ ਉੱਧਰ ਨਿਕਲ ਗਏ, ਝਾੜੀਆਂ 'ਚ ਲੁੱਕ ਕੇ ਬੈਠੇ ਰਹੇ। ਇੰਨਾ ਇੰਨੇ ਨਹੀਂ ਸੀ ਗੱਲ, ਬਹੁਤ ਇਹ ਘਟੀਆ ਲੋਕ ਗੱਲਾਂ ਕਰਨ ਲੱਗ ਪਏ ਨੇ। ਸਾਡੇ ਪਾਤਸ਼ਾਹ ਨਿਰੰਕਾਰ ਜੀ ਆਪ ਨੇ। ਤਾਂ ਉਸ ਵਕਤ ਸਾਧ ਸੰਗਤ ਸਰੂਪ ਉਹ ਲੈ ਗਏ ਧੀਰਮੱਲ ਹੁਣੀ ਆ ਕੇ, ਫਿਰ ਸਿਰਫ ਹਾਸ਼ੀਏ ਤੱਕ ਪਾਣੀ ਗਿਆ। ਅੱਜ ਵੀ ਸਰੂਪ ਮੌਜੂਦ ਆ ਆਪਣੇ ਕੋਲੇ, ਜਾ ਕੇ ਦਰਸ਼ਨ ਕਰ ਸਕਦੇ ਆ ਸ੍ਰੀ ਕਰਤਾਰਪੁਰ ਸਾਹਿਬ। ਮਾਖੋਵਾਲ ਪਿੰਡ ਪੈਂਦਾ, ਬਾਈ ਸੌ ਰੁਪਏ ਨੂੰ ਜ਼ਮੀਨ ਉੱਥੇ ਰਾਜਾ ਦੀਪ ਚੰਦ ਕਹਿਲੂਰੀਆ ਤੋਂ ਖਰੀਦੀ ਜਾ ਕੇ।
ਜਦੋਂ ਜ਼ਮੀਨ ਖਰੀਦੀ ਸਾਧ ਸੰਗਤ, ਚੱਕ ਮਾਤਾ ਨਾਨਕੀ ਦੇ ਨਾਮ ਤੋਂ ਉਹਨੂੰ ਵਸਾਇਆ। ਬਾਅਦ ਚ ਦਸਵੇਂ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਨਾਮ ਰੱਖਿਆ, ਸ੍ਰੀ ਅਨੰਦਪੁਰ ਸਾਹਿਬ ਤਖਤ ਸਾਹਿਬ। ਇਹਦੇ ਨਾਲ ਨਾਲ ਮੈਂ ਕਈ ਵਾਰ ਸੰਗਤਾਂ ਨੂੰ ਇਹ ਬਚਨ ਵੀ ਸੁਣਾਇਆ ਵੀ ਤੁਸੀਂ ਕੀਰਤਪੁਰ ਸਾਹਿਬ ਜਾਂਦੇ ਹੋ, ਮੱਥਾ ਟੇਕਦੇ ਹੋ, ਪਤਾਲਪੁਰੀ ਵਿੱਚੋਂ ਵਿੱਚ ਕਈ ਬਾਬਾ ਗੁਰਦਿੱਤਾ ਜੀ ਦੇ ਵੀ ਜਾਂਦੇ ਨੇ, ਪਰ ਜਿੱਥੇ ਅੰਦਰ ਕੀਰਤਪੁਰ ਸਾਹਿਬ ਸ਼ੀਸ਼ ਮਹਿਲ ਆ ਉੱਥੇ ਨਹੀਂ ਜਾਂਦਾ ਕੋਈ, ਬਹੁਤ ਘੱਟ ਸੰਗਤ ਜਾਂਦੀ, ਜਾਂ ਤੇ ਮੇਰਾ ਖਿਆਲ ਉਧਰ ਨੂੰ ਕੋਈ ਸਾਧਨ ਨਹੀਂ ਬਣਾਇਆ ਇਹੋ ਜਿਹਾ ਵੀ, ਜਾਂ ਪਤਾ ਨਹੀਂ ਕੀ ਗੱਲ ਹੈ। ਜਦੋਂ ਅਸੀਂ ਉੱਥੇ ਗਏ ਇੱਕ ਵਾਰ ਮੱਥਾ ਟੇਕਣ, ਜਿੱਥੇ ਸੱਤਵੇਂ ਅੱਠਵੇਂ ਪਾਤਸ਼ਾਹ ਦਾ ਅਵਤਾਰ ਹੋਇਆ, ਪਿੱਛੇ ਜੇ ਕਾਫੀ ਵੱਡਾ ਸਥਾਨ ਆ, ਜਿਵੇਂ ਇੰਨਾ ਹੀ ਜ਼ਿਆਦੇ ਆ। ਮੈਂ ਕਿਹਾ ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰ ਲਈਏ। ਮੈਂ ਕਿਹਾ ਇਹ ਗੁਰਦੁਆਰਾ ਸਾਹਿਬ ਕਿਹੜਾ? ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਆ। ਇੱਕ ਵਾਰ ਤੇ ਬੰਦੇ ਨੂੰ ਕਰੰਟ ਜਿਹਾ ਲੱਗਦਾ ਵੀ ਉਹ ਸ੍ਰੀ ਅਕਾਲ ਤਖਤ ਸਾਹਿਬ ਤਾਂ ਉੱਥੇ ਸ੍ਰੀ ਅੰਮ੍ਰਿਤਸਰ ਸਾਹਿਬ। ਕਹਿੰਦੇ ਜਦੋਂ ਜੰਗ ਯੁੱਧ ਹੋਏ ਛੇਵੇਂ ਪਾਤਸ਼ਾਹ ਸਾਰਾ ਕੁਛ ਉੱਧਰੋਂ ਛੱਡ ਕੇ ਜਦੋਂ ਇੱਧਰ ਆਏ, ਸੰਗਤ ਕਹਿੰਦੀ ਮਹਾਰਾਜ ਉਹ ਨਹੀਂ ਆਨੰਦ ਜਿਹਾ ਬਣਦਾ ਇੱਥੇ, ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਬਹਿੰਦੇ ਹੁੰਦੇ ਸੀ, ਕੀਰਤਨ ਹੁੰਦਾ ਹੁੰਦਾ ਸੀ, ਆਪ ਜੀ ਸਜਦੇ ਹੁੰਦੇ ਸੀ। ਕਹਿੰਦੇ ਇੱਥੇ ਬਣਾ ਲੈਂਦੇ ਆ।